ਸਕਰੀਨ ਤੇ ਦੇਖ ਹੀ ਰਹੇ ਹੋ, ਅੱਜ ਆਪਾਂ ਕੁਝ ਕੁਐਸਚਨ ਲੈ ਕੇ ਆਏ ਹਾਂ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਐਮ ਸੀ ਕਿਊ ਕੁਐਸਚਨ ਜਿਹੜੇ ਨੇ ਉਹ ਤੁਹਾਡੀ ਸਕਰੀਨ ਤੇ ਨੇ। ਤਾਂ ਆਓ ਆਪਾਂ ਅੱਜ ਕੁਐਸਚਨਾਂ ਵੱਲ ਚੱਲਦੇ ਹਾਂ। ਤਾਂ ਸਾਰਿਆਂ ਨਾਲੋਂ ਪਹਿਲਾ ਜਿਹੜਾ ਕੁਐਸਚਨ ਹੈ ਉਹ ਤੁਹਾਡੀ ਸਕਰੀਨ ਤੇ ਹੈ। ਪ੍ਰਸ਼ਨ ਨੰਬਰ ਇੱਕ, ਸੱਭਿਆਚਾਰ ਦਾ ਸਿਰਜਣਹਾਰ ਕੌਣ ਹੁੰਦਾ ਹੈ? ਲੋਕ ਨਾਇਕ, ਕਲਾਕਾਰ, ਕਿੱਤਾਕਾਰ ਜਾਂ ਲੋਕ ਸਮੂਹ? ਤਾਂ ਆਪਣਾ ਜਿਹੜਾ ਇੱਥੇ ਸਹੀ ਆਪਸ਼ਨ ਆ ਜਾਏਗੀ ਲੋਕ ਸਮੂਹ, ਕਿਉਂਕਿ ਇੱਕ ਖਾਸ ਲੋਕ ਸਮੂਹ ਦੇ ਦੌਰਾਨ ਹੀ ਸੱਭਿਆਚਾਰ ਨੂੰ ਸਿਰਜਿਆ ਜਾਂਦਾ ਹੈ। ਤਾਂ ਆਪਣਾ ਦੂਜਾ ਕੁਐਸਚਨ ਹੈ ਸਕਰੀਨ ਤੇ। ਪ੍ਰਸ਼ਨ ਨੰਬਰ ਦੋ, ਪੰਜਾਬੀ ਕਿਹੜੇ ਭੂਗੋਲਿਕ ਖਿੱਤੇ ਦੀ ਪੈਦਾਵਾਰ ਹੈ? ਗੁਜਰਾਤ ਦੀ, ਬੰਗਾਲ ਦੀ, ਪੰਜਾਬ ਦੀ ਜਾਂ ਹਰਿਆਣੇ ਦੀ? ਤਾਂ ਆਪਣਾ ਇੱਥੇ ਜਿਹੜਾ ਸਹੀ ਆਪਸ਼ਨ ਹੋ ਜਾਵੇਗਾ ਉਹ ਹੈ ਪੰਜਾਬ ਦੀ। ਪੰਜਾਬੀ ਪੰਜਾਬ ਦੀ ਭੂਗੋਲਿਕ ਖਿੱਤੇ ਦੀ ਪੈਦਾਵਾਰ ਹੈ। ਤਾਂ ਆਪਣਾ ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ ਤਿੰਨ, ਭਾਰਤੀ ਸੱਭਿਆਚਾਰ ਦਾ ਮਹਾਨ ਸਰੋਤ ਕਿਹੜਾ ਹੈ? ਤਾਂ ਆਪਣਾ ਜਿਹੜਾ ਇੱਥੇ ਆਪਸ਼ਨ ਆ ਜਾਏਗਾ ਰਿਗਵੇਦ, ਕਿਉਂਕਿ ਰਿਗਵੇਦ ਜਿਹੜਾ ਸਭ ਤੋਂ ਪ੍ਰਾਚੀਨ ਜਿਹੜਾ ਗ੍ਰੰਥ ਹੈ, ਇਸ ਲਈ ਭਾਰਤੀ ਸੱਭਿਆਚਾਰ ਦਾ ਮਹਾਨ ਸਰੋਤ ਵੀ ਰਿਗਵੇਦ ਨੂੰ ਮੰਨਿਆ ਜਾਂਦਾ ਹੈ। ਪ੍ਰਸ਼ਨ ਨੰਬਰ ਚਾਰ, ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਪੰਜਾਬ ਦੀ ਧਰਤੀ ਦਾ ਕਿਹੜਾ ਨਾਂ ਪ੍ਰਚਲਿਤ ਸੀ? ਪੰਚਨੰਦ, ਪੰਜਾਬ, ਆਰੀਆ ਦੇਸ਼, ਮਦਰ ਦੇਸ਼। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਦਾ ਜਿਹੜਾ ਸ਼ਾਬਦਿਕ ਅਰਥ ਹੈ ਉਸ ਦਾ ਮਤਲਬ ਕੀ ਹੈ? ਪੰਜ ਆਬ ਤੋਂ ਪੰਜਾਬ ਤੋਂ ਭਾਵ ਪੰਜ ਆਬ ਹੈ, ਯਾਨੀ ਕਿ ਪੰਜ ਦਰਿਆਵਾਂ ਦੀ ਧਰਤੀ ਨੂੰ ਪੰਜਾਬ ਕਿਹਾ ਜਾਂਦਾ ਹੈ। ਤਾਂ ਆਪਾਂ ਕੁਐਸਚਨ ਵੱਲ ਚੱਲਦੇ ਹਾਂ। ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਪੰਜਾਬ ਦੀ ਧਰਤੀ ਦਾ ਕਿਹੜਾ ਨਾਂ ਪ੍ਰਚਲਿਤ ਸੀ? ਪੰਚਨੰਦ, ਪੰਜਾਬ, ਆਰੀਆ ਦੇਸ਼, ਮਦਰ ਦੇਸ਼। ਤਾਂ ਆਪਣਾ ਜਿਹੜਾ ਸਹੀ ਇੱਥੇ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਪੰਚਨੰਦ, ਆਪਣਾ ਇੱਥੇ ਸਹੀ ਆਨਸਰ ਹੋ ਜਾਵੇਗਾ। ਪ੍ਰਸ਼ਨ ਨੰਬਰ ਪੰਜ, ਪੰਜਾਬ ਨੂੰ ਸਪਤ ਸਿੰਧੂ ਕਿਸ ਕਾਲ ਵਿੱਚ ਕਿਹਾ ਜਾਂਦਾ ਸੀ? ਤਾਂ ਆਪਣਾ ਇੱਥੇ ਜਿਹੜਾ ਆਪਸ਼ਨ ਹੋ ਜਾਏਗਾ ਉਹ ਈੜੀ ਆਪਸ਼ਨ ਬਿਲਕੁਲ ਸਹੀ ਹੋ ਜਾਵੇਗਾ। ਰਿਗਵੇਦਿਕ ਕਾਲ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਾਲ ਕਿਹਾ ਜਾਂਦਾ ਸੀ, ਕਿਉਂਕਿ ਉਸ ਸਮੇਂ ਪੰਜਾਬ ਵਿੱਚ ਸੱਤ ਦਰਿਆ ਵਗਦੇ ਸਨ, ਇਸ ਲਈ ਪੰਜਾਬ ਨੂੰ ਰਿਗਵੈਦਿਕ ਕਾਲ ਵਿੱਚ ਸਪਤ ਸਿੰਧੂ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਆਪਣਾ ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ ਛੇ, ਪੰਜਾਬ ਸ਼ਬਦ ਤੋਂ ਕੀ ਭਾਵ ਹੈ? ਤਾਂ ਆਪਾਂ ਇਹ ਕੁਐਸਚਨ ਪਿੱਛੇ ਕਰ ਹੀ ਲਿਆ ਹੈ। ਪੰਜਾਬ ਸ਼ਬਦ ਤੋਂ ਭਾਵ ਪੰਜ ਆਬ ਯਾਨੀ ਪੰਜ ਪਾਣੀ, ਪੰਜ ਦਰਿਆਵਾਂ ਦੀ ਧਰਤੀ ਨੂੰ ਪੰਜਾਬ ਕਿਹਾ ਜਾਂਦਾ ਹੈ। ਤਾਂ ਆਪਾਂ ਅਗਲੇ ਕੁਐਸਚਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਸੱਤ, ਪੰਜਾਬ ਦੀ ਧਰਤੀ ਤੇ ਕਿੰਨੇ ਵੇਦ ਰਚੇ ਗਏ? ਪੰਜ, ਛੇ, ਅੱਠ ਜਾਂ ਚਾਰ? ਤਾਂ ਆਪਣੀ ਜਿਹੜੀ ਇੱਥੇ ਸਹੀ ਆਪਸ਼ਨ ਹੋ ਜਾਵੇਗੀ ਚਾਰ ਵੇਦ ਰਚੇ ਗਏ। ਰਿਗਵੇਦਿਕ ਸਭ ਤੋਂ ਪੁਰਾਤਨ ਜਿਹੜਾ ਇਹਨਾਂ ਵਿੱਚੋਂ ਰੇ ਵੇਦ ਮੰਨਿਆ ਜਾਂਦਾ ਹੈ ਰਿਗਵੇਦ ਹੈ। ਇਸ ਤੋਂ ਇਲਾਵਾ ਅਥਰਵਵੇਦ ਅਤੇ ਇਸ ਤੋਂ ਇਲਾਵਾ ਇੱਕ ਜਿਹੜਾ ਸਾਮਵੇਦ ਅਤੇ ਯਜੁਰਵੇਦ, ਇਹ ਜਿਹੜੇ ਆਪਣੇ ਪ੍ਰਾਚੀਨ ਗ੍ਰੰਥ ਹਨ।
ਤਾਂ ਜੇਕਰ ਆਪਣੇ ਕੋਲ ਪੁੱਛਿਆ ਜਾਵੇ ਕਿ ਸਭ ਤੋਂ ਪੁਰਾਣਾ ਜਿਹੜਾ ਵੇਦ ਹੈ ਉਹ ਕਿਹੜਾ ਹੈ, ਤਾਂ ਆਪਣਾ ਆ ਜਾਵੇਗਾ ਆਨਸਰ ਰਿਗਵੇਦ। ਤੇ ਜੇਕਰ ਪੁੱਛਿਆ ਜਾਵੇ ਕਿੰਨੇ ਵੇਦਾਂ ਦੀ ਰਚਨਾ ਪੰਜਾਬ ਦੀ ਧਰਤੀ ਤੇ ਕੀਤੀ ਗਈ, ਤਾਂ ਆਪਣਾ ਆਪਸ਼ਨ ਜਿਹੜਾ ਚਾਰ ਬਿਲਕੁਲ ਸਹੀ ਹੋ ਜਾਵੇਗਾ। ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਅੱਠ, ਪ੍ਰਾਚੀਨ ਸਮੇਂ ਭਾਰਤ ਵਿੱਚ ਕਿਹੜਾ ਪ੍ਰਸਿੱਧ ਚਰਚਿਤ ਕੇਂਦਰ ਸੀ? ਲਾਹੌਰ, ਮੁਲਤਾਨ, ਤਕਸ਼ਿਲਾ ਜਾਂ ਉਜੈਨ? ਤਾਂ ਆਪਣਾ ਜਿਹੜਾ ਇੱਥੇ ਬਿਲਕੁਲ ਆਪਸ਼ਨ ਸਹੀ ਹੋ ਜਾਵੇਗੀ, ਆਪਣੀ ਤਕਸ਼ਿਲਾ ਬਿਲਕੁਲ ਸਹੀ ਹੋ ਜਾਵੇਗੀ। ਤਕਸ਼ਿਲਾ ਜਿਹੜੀ ਹੈ ਯੂਨੀਵਰਸਿਟੀ ਸੀ ਪ੍ਰਾਚੀਨ ਸਮੇਂ ਵਿੱਚ, ਇਹ ਅਜੋਕੇ ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਦੇ ਪੰਜਾਬ ਦੇ ਰਾਵਲਪਿੰਡੀ ਜ਼ਿਲ੍ਹੇ ਦੇ ਜ਼ਿਲ੍ਹੇ ਹੈਗਾ ਹੈ, ਉੱਥੇ ਸਥਿਤ ਹੈ। ਇੱਥੋਂ ਦੀ ਜਿਹੜੀ ਯੂਨੀਵਰਸਿਟੀ ਹੈ ਉਹ ਪ੍ਰਾਚੀਨ ਵਿਸ਼ਵ ਵਿਦਿਆਲਿਆਂ, ਸੰਸਾਰ ਦੇ ਪ੍ਰਾਚੀਨ ਜਿਹੜੇ ਸੀ ਵਿਸ਼ਵ ਵਿਦਿਆਲੇ, ਉਹਨਾਂ ਵਿੱਚ ਇਹ ਸ਼ਾਮਲ ਸੀ। ਇਸ ਲਈ ਤਕਸ਼ਿਲਾ ਯੂਨੀਵਰਸਿਟੀ ਬਹੁਤ ਫੇਮਸ ਸੀ। ਚਾਰ ਸੌ ਪੰਜ ਵਿੱਚ ਜੇਕਰ ਗੱਲ ਕਰ ਲਈਏ, ਚਾਰ ਸੌ ਪੰਜ ਈਸਵੀ ਵਿੱਚ ਫਾਹਿਆਨ ਇੱਥੇ ਆਇਆ ਸੀ। ਚਾਰ ਸੌ ਪੰਜ ਈਸਵੀ ਵਿੱਚ ਫਾਹਿਆਨ ਇੱਥੇ ਆਇਆ ਸੀ। ਤੇ ਜੇਕਰ ਇਸ ਤੋਂ ਇਲਾਵਾ ਕੁਝ ਹੋਰ ਕੁਐਸਚਨ ਕਰ ਲਈਏ ਤਾਂ ਉੱਨੀ ਸੌ ਅੱਸੀ ਵਿੱਚ ਉੱਨੀ ਸੌ ਅੱਸੀ ਵਿੱਚ ਯੂਨੈਸਕੋ ਦੁਆਰਾ ਇਸ ਨੂੰ ਵਿਸ਼ਵ ਵਿਸ਼ਵ ਵਿਰਾਸਤ ਵਜੋਂ ਘੋਸ਼ਿਤ ਕੀਤਾ ਗਿਆ ਸੀ। ਉੱਨੀ ਸੌ ਅੱਸੀ ਵਿੱਚ ਯੂਨੈਸਕੋ ਨੇ ਯੂਨੈਸਕੋ ਨੇ ਇਸ ਨੂੰ ਵਿਸ਼ਵ ਵਿਰਾਸਤ ਵਜੋਂ ਘੋਸ਼ਿਤ ਕੀਤਾ, ਵਿਸ਼ਵ ਵਿਰਾਸਤ ਵਜੋਂ ਘੋਸ਼ਿਤ ਕੀਤਾ। ਤਾਂ ਆਪਣੇ ਇੱਕ ਕੁਐਸਚਨ ਦੇ ਨਾਲ ਕਿੰਨੇ ਹੀ ਕੁਐਸਚਨ ਬਣ ਜਾਂਦੇ ਹਨ। ਤਕਸ਼ਿਲਾ ਯੂਨੀਵਰਸਿਟੀ ਜਿਹੜੀ ਹੈ ਉਹ ਪਾਕਿਸਤਾਨੀ ਪੰਜਾਬ ਦੇ ਰਾਵਲਪਿੰਡੀ ਜ਼ਿਲ੍ਹੇ ਵਿੱਚ ਹੈ। ਇਹ ਜਿਹੜੀ ਯੂਨੀਵਰਸਿਟੀ ਹੈ ਸੰਸਾਰ ਵਿੱਚ ਪ੍ਰਾਚੀਨ ਵਿਸ਼ਵ ਵਿਦਿਆਲਿਆਂ ਵਿੱਚੋਂ ਇਹ ਜਿਹੜੀ ਸ਼ਾਮਲ ਸੀ। ਚਾਰ ਸੌ ਪੰਜ ਈਸਵੀ ਵਿੱਚ ਇੱਥੇ ਫਾਹਿਆਨ ਆਇਆ ਸੀ। ਉੱਨੀ ਸੌ ਅੱਸੀ ਵਿੱਚ ਯੂਨੈਸਕੋ ਨੇ ਵਿਸ਼ਵ ਵਿਰਾਸਤ ਵਜੋਂ ਇਸ ਨੂੰ ਘੋਸ਼ਿਤ ਕੀਤਾ। ਤਾਂ ਆਓ ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਨੌ, ਮੱਧਕਾਲ ਵਿੱਚ ਪੰਜਾਬ ਦੀ ਵਸੋਂ ਦਾ ਵੱਡਾ ਹਿੱਸਾ ਕਿਹੜੇ ਧਰਮ ਨਾਲ ਜੁੜਿਆ ਹੋਇਆ ਸੀ? ਬੁੱਧ ਧਰਮ ਨਾਲ, ਜੈਨ ਧਰਮ ਨਾਲ, ਈਸਾਈ ਧਰਮ ਨਾਲ ਜਾਂ ਇਸਲਾਮ ਧਰਮ ਨਾਲ? ਤਾਂ ਆਪਣਾ ਜਿਹੜਾ ਇੱਥੇ ਬਿਲਕੁਲ ਸਹੀ ਆਪਸ਼ਨ ਹੋ ਜਾਵੇਗੀ ਇਸਲਾਮ ਧਰਮ ਨਾਲ, ਯਾਨੀ ਕਿ ਮੁਸਲਿਮ ਧਰਮ ਦੇ ਨਾਲ ਜੁੜਿਆ ਹੋਇਆ ਸੀ। ਆਪਣਾ ਅਗਲਾ ਕੁਐਸਚਨ ਹੈ ਸਕਰੀਨ ਤੇ, ਪ੍ਰਸ਼ਨ ਨੰਬਰ ਦਸ, ਸਿੱਖ ਧਰਮ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਇਹ ਸਾਰਿਆਂ ਨੂੰ ਹੀ ਪਤਾ ਹੋਏਗਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ। ਇਸ ਲਈ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖ ਧਰਮ ਦਾ ਮੋਢੀ ਵੀ ਕਿਹਾ ਜਾਂਦਾ ਹੈ। ਜਾਂ ਗੁਰਮਤਿ ਕਾਵਿ ਦੀ ਜਿਹੜੀ ਸ਼ੁਰੂਆਤ ਹੈ ਉਹ ਗੁਰੂ ਨਾਨਕ ਦੇਵ ਜੀ ਪਹਿਲੇ ਗੁਰੂ ਤੋਂ ਹੁੰਦੀ ਹੈ। ਤਾਂ ਆਪਣਾ ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ ਗਿਆਰਾਂ, ਗੁਰੂ ਅਰਜਨ ਦੇਵ ਜੀ ਨੇ ਕਿਹੜਾ ਮਹਾਨ ਗ੍ਰੰਥ ਦੀ ਸਥਾਪਨਾ ਕੀਤੀ? ਤਾਂ ਪਹਿਲਾਂ ਆਪਾਂ ਆਪਸ਼ਨਾਂ ਦੇਖ ਲੈਂਦੇ, ਉਪਨਿਸ਼ਦ, ਰਿਗਵੇਦ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਮਹਾਭਾਰਤ ਅੰਗਰੇਜ਼ੀ। ਤਾਂ ਆਪਣਾ ਜਿਹੜਾ ਇੱਥੇ ਬਿਲਕੁਲ ਆਪਸ਼ਨ ਸਹੀ ਹੋ ਜਾਵੇਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ। ਤੇ ਜੇਕਰ ਆਪਣੇ ਕੋਲ ਸੰਨ ਪੁੱਛ ਲਿਆ ਜਾਵੇ ਤਾਂ ਸੋਲਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਇਸ ਦੀ ਸਥਾਪਨਾ ਕੀਤੀ।
ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਬਾਰਾਂ, ਰਾਜ ਸਮੇਂ ਪੰਜਾਬੀ ਲੋਕ ਕਿਸ ਭਾਸ਼ਾ ਦੁਆਰਾ ਸੰਸਾਰ ਸਾਹਿਤ ਤੇ ਸੱਭਿਆਚਾਰ ਦੇ ਸੰਪਰਕ ਵਿੱਚ ਆਏ? ਹਿੰਦੀ, ਉਰਦੂ, ਅੰਗਰੇਜ਼ੀ, ਫਾਰਸੀ। ਇਹ ਕੁਐਸਚਨ ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਦਾ, ਰਾਜ ਸਮੇਂ ਪੰਜਾਬੀ ਲੋਕ ਕਿਸ ਭਾਸ਼ਾ ਦੁਆਰਾ ਸੰਸਾਰ ਸਾਹਿਤ ਤੇ ਸੱਭਿਆਚਾਰ ਦੇ ਸੰਪਰਕ ਵਿੱਚ ਆਏ? ਤਾਂ ਆਪਣਾ ਜਿਹੜਾ ਇੱਥੇ ਬਿਲਕੁਲ ਆਪਸ਼ਨ ਸਹੀ ਹੋ ਜਾਵੇਗੀ ਅੰਗਰੇਜ਼ੀ, ਅੰਗਰੇਜ਼ੀ ਦੁਆਰਾ। ਉਸ ਤੋਂ ਅਗਲਾ ਕੁਐਸਚਨ ਆਪਣੀ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਤੇਰਾਂ, ਅਜੋਕੇ ਪੰਜਾਬ ਵਿੱਚ ਕਿੰਨੇ ਦਰਿਆ ਰਹਿ ਗਏ ਹਨ? ਪੰਜ, ਸੱਤ, ਤਿੰਨ ਜਾਂ ਢਾਈ ਕੁ? ਤਾਂ ਆਪਣਾ ਜਿਹੜਾ ਇੱਥੇ ਆਪਸ਼ਨ ਆ ਜਾਵੇਗਾ ਢਾਈ ਕੁ ਜਿਹੜੇ ਦਰਿਆ ਨੇ ਪੰਜਾਬ ਵਿੱਚ ਰਹਿ ਚੁੱਕੇ ਹਨ। ਪੰਜਾਬ ਵਿੱਚ ਜੇਕਰ ਗੱਲ ਕਰ ਲਈਏ, ਪੰਜਾਬ ਵਿੱਚ ਬਿਆਸ, ਰਾਵੀ ਤੇ ਸਤਲੁਜ ਦਰਿਆ ਵਗਦੇ ਹਨ। ਬਿਆਸ, ਸਤਲੁਜ ਤੇ ਸਤਲੁਜ ਤੇ ਰਾਵੀ ਜਿਹੜੇ ਦਰਿਆ ਹਨ ਉਹ ਪੰ ਅਜੋਕੇ ਪੰਜਾਬ ਵਿੱਚ ਵਗਦੇ ਹਨ ਜਾਂ ਢਾਈ ਕੁ ਪੰਜਾਬ ਵੀ ਕਿਹਾ ਜਾਂਦਾ ਹੈ। ਜੇਕਰ ਆਪਾਂ ਗੱਲ ਕਰ ਲਈਏ ਪਾਕਿਸਤਾਨ ਵਿੱਚ, ਪਾਕਿਸਤਾਨ ਵਿੱਚ ਜੇਹਲਮ, ਚਿਨਾਬ ਤੇ ਸਿੰਧ ਜਿਹੜੇ ਦਰਿਆ ਨੇ ਇਹ ਵਗਦੇ ਹਨ। ਤਾਂ ਆਪਣਾ ਇੱਥੇ ਜਿਹੜਾ ਕੁਐਸਚਨ ਸਹੀ ਹੋ ਜਾਵੇਗਾ ਢਾਈ ਕੁ ਸਹੀ ਹੋ ਜਾਵੇਗਾ। ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਚੌਦਾਂ, ਭੁੱਖੇ ਮਰਨਾ ਪੰਜਾਬੀਆਂ ਦੇ ਹਿੱਸੇ ਕਿਉਂ ਨਹੀਂ ਆਇਆ? ਉਪਜਾਊ ਜ਼ਮੀਨ ਕਾਰਨ, ਲੜਾਕੇ ਹੋਣ ਕਾਰਨ, ਗਤੀਸ਼ੀਲ ਹੋਣ ਕਾਰਨ, ਕਲਾਕਾਰ ਹੋਣ ਕਾਰਨ। ਤਾਂ ਆਪਣਾ ਜਿਹੜਾ ਇੱਥੇ ਆਪਸ਼ਨ ਏ ਜਿਹੜੀ ਹੈ ਬਿਲਕੁਲ ਸਹੀ ਹੋ ਜਾਵੇਗੀ, ਉਪਜਾਊ ਜ਼ਮੀਨ ਕਾਰਨ। ਪੰਜਾਬੀਆਂ ਦੇ ਹਿੱਸੇ ਇਸ ਲਈ ਨਹੀਂ ਆਇਆ ਕਿਉਂਕਿ ਉਹਨਾਂ ਦੀ ਜਿਹੜੀ ਜ਼ਮੀਨ ਹੈ ਪੰਜਾਬ ਦੀ ਬਹੁਤ ਉਪਜਾਊ ਜ਼ਮੀਨ ਹੈ। ਤਾਂ ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਪੰਦਰਾਂ, ਪੰਜਾਬੀ ਸੱਭਿਆਚਾਰ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ? ਪੰਜਾਬੀ ਸੱਭਿਆਚਾਰ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ? ਮਿੱਸਾ ਤੇ ਦਰੁਸਤ ਹਾਜ਼ਮੇ ਵਾਲਾ, ਕੰਧੀ, ਮਸਤ ਮਲੰਗ ਵਾਲਾ ਜਾਂ ਪਛੜਾ ਹੋਇਆ? ਤਾਂ ਆਪਣੀ ਜਿਹੜੀ ਇਹ ਆਪਸ਼ਨ ਬਿਲਕੁਲ ਸਹੀ ਹੋ ਜਾਵੇਗੀ, ਮਿੱਸਾ ਤੇ ਦਰੁਸਤ ਹਾਜ਼ਮੇ ਵਾਲਾ ਪੰਜਾਬੀ ਸੱਭਿਆਚਾਰ ਦਾ ਸੁਭਾਅ ਹੈ। ਆਪਣਾ ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ ਸੋਲਾਂ, ਅਜੋਕੇ ਪੰਜਾਬ ਨੂੰ ਕਿਸ ਖਿੱਤੇ ਵਜੋਂ ਸਵੀਕਾਰ ਨਹੀਂ ਕਰਦੇ? ਅਜੋਕੇ ਪੰਜਾਬ ਨੂੰ ਕਿਸ ਖਿੱਤੇ ਵਜੋਂ ਸਵੀਕਾਰ ਨਹੀਂ ਕਰਦੇ? ਤਾਂ ਇਹਦਾ ਜਿਹੜਾ ਆਪਣਾ ਸਹੀ ਆਪਸ਼ਨ ਜਿਹੜੀ ਆ ਜਾਵੇਗੀ ਪੰਜਾਬ ਨੂੰ ਲੋਕ ਧਾਰਾ, ਲੋਕ ਧਾਰਾ ਆਪਣਾ ਜਿਹੜਾ ਇੱਥੇ ਬਿਲਕੁਲ ਸਹੀ ਆ ਜਾਵੇਗਾ। ਲੋਕ ਧਾਰਾ ਨੂੰ ਕਿਸੇ ਖਿੱਤੇ ਵਜੋਂ ਸਵੀਕਾਰ ਨਹੀਂ ਕੀਤਾ ਜਾਂਦਾ। ਆਪਣਾ ਅਗਲਾ ਕੁਐਸਚਨ ਸਕਰੀਨ ਤੇ ਹੈ, ਪ੍ਰਸ਼ਨ ਨੰਬਰ ਸਤਾਰਾਂ, ਪੰਜਾਬ ਦੇ ਮੇਲੇ ਤੇ ਤਿਉਹਾਰ ਲੇਖ ਦੇ ਲੇਖਕ ਦਾ ਨਾਂ ਕੀ ਹੈ? Sukhdev Madpuri, Shri Gulzar Singh Sandhu, doctor S S Vanjara Bedi, doctor Barinder Kaur. ਤਾਂ ਆਪਣਾ ਜਿਹੜਾ ਇੱਥੇ ਬਿਲਕੁਲ ਸਹੀ ਆਪਸ਼ਨ ਹੋ ਜਾਵੇਗੀ ਸਤਾਰਵੇਂ ਦਾ ਆਪਣਾ ਜਿਹੜਾ ਈੜੀ ਆਪਸ਼ਨ ਜਿਹੜੀ ਹੈ doctor S S Vanjara Bedi Punjab ਦੇ ਮੇਲੇ ਤੇ ਤਿਉਹਾਰ ਲੇਖ ਦਾ ਲੇਖਕ ਹੈ। ਆਪਣਾ ਅਗਲਾ ਕੁਐਸਚਨ ਹੈ ਪ੍ਰਸ਼ਨ ਨੰਬਰ ਅਠਾਰਾਂ, ਪੰਜਾਬੀ ਚਰਿੱਤਰ ਵਿੱਚ ਬੀਜ ਰੂਪ ਵਿੱਚ ਕੀ ਸਮਾਇਆ ਹੋਇਆ ਹੈ? ਪੰਜਾਬੀ ਚਰਿੱਤਰ ਵਿੱਚ ਬੀਜ ਰੂਪ ਵਿੱਚ ਕੀ ਸਮਾਇਆ ਹੋਇਆ ਹੈ?
ਖੇਡਾਂ, ਗੀਤ, ਨਾਚ ਜਾਂ ਮੇਲਾ। ਤਾਂ ਆਪਣਾ ਇੱਥੇ ਜਿਹੜਾ ਸਹੀ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਮੇਲਾ। ਮੇਲਾ ਜਿਹੜਾ ਪੰਜਾਬੀਆਂ ਦੇ ਚਰਿੱਤਰ ਵਿੱਚ ਬੀਜ ਰੂਪ ਵਿੱਚ ਸਮਾਇਆ ਹੋਇਆ ਹੈ। ਤੇ ਜੇਕਰ ਆਪਣੇ ਕੋਲ ਕੁਐਸਚਨ ਆ ਜਾਏ ਪੰਜਾਬੀਆਂ ਦੀ ਸ਼ਖਸੀਅਤ ਕਿੱਥੇ ਝਲਕਦੀ ਹੈ, ਖਾਸ ਕਰਕੇ ਮੇਲੇ ਜਾਂ ਤਿਉਹਾਰਾਂ ਵਿੱਚ ਹੀ ਉਹਨਾਂ ਦੀ ਸ਼ਖਸੀਅਤ ਝਲਕਦੀ ਹੈ। ਪ੍ਰਸ਼ਨ ਨੰਬਰ ਉੱਨੀ, ਮੇਲਿਆਂ ਦੀ ਕਿਹੜੀ ਚੀਜ਼ ਪੰਜਾਬੀ ਦੀ ਪੰਜਾਬੀਆਂ ਦੀ ਬਹੁਪੱਖੀ ਜ਼ਿੰਦਗੀ ਦਾ ਹੁੰਗਾਰਾ ਭਰਦੀ ਹੈ? ਮੇਲਿਆਂ ਦੀ ਕਿਹੜੀ ਚੀਜ਼ ਪੰਜਾਬੀਆਂ ਦੀ ਬਹੁਪੱਖੀ ਜ਼ਿੰਦਗੀ ਦਾ ਹੁੰਗਾਰਾ ਭਰਦੀ ਹੈ? ਮਸਤੀ, ਜਵਾਨੀ, ਸੁੰਦਰਤਾ ਜਾਂ ਬਹੁਰੰਗਤਾ? ਜਿਹੜਾ ਇੱਥੇ ਬਿਲਕੁਲ ਸਹੀ ਆਪਸ਼ਨ ਹੋ ਜਾਵੇਗੀ ਬਹੁਰੰਗਤਾ, ਕਿਉਂਕਿ ਪੰਜਾਬ ਦੇ ਮੇਲਿਆਂ ਵਿੱਚ ਲੋਕ ਵੱਖ-ਵੱਖ ਤਰ੍ਹਾਂ ਦੀ ਲੋਕਾਂ ਦੀ ਸ਼ਖਸੀਅਤਾਂ ਝਲਕਦੀਆਂ ਹਨ, ਤਾਂ ਇੱਥੇ ਬਹੁਰੰਗਤਾ ਬਿਲਕੁਲ ਸਹੀ ਆਪਸ਼ਨ ਹੋ ਜਾਵੇਗੀ। ਉਸ ਤੋਂ ਅਗਲਾ ਕੁਐਸਚਨ ਜਿਹੜਾ ਆਪਣਾ ਤੇ ਅੱਜ ਦਾ ਲਾਸਟ ਕੁਐਸਚਨ ਹੈ ਉਹ ਤੁਹਾਡੀ ਸਕਰੀਨ ਤੇ ਹੈ। ਪੰਜਾਬ ਦੇ ਮੇਲੇ ਕਿਸ ਨਾਲ ਸੰਬੰਧਿਤ ਹਨ? ਪੰਜਾਬ ਦੇ ਜਿਹੜੇ ਬਹੁਤੇ ਮੇਲੇ ਕਿਸ ਨਾਲ ਸੰਬੰਧਿਤ ਹਨ? ਤਾਂ ਖੇਡਾਂ ਨਾਲ, ਮੌਸਮ, ਰੁੱਤਾਂ, ਤਿਉਹਾਰਾਂ ਨਾਲ, ਲੋਕ ਨਾਚਾਂ ਨਾਲ, ਲੋਕ ਗੀਤਾਂ ਨਾਲ। ਤਾਂ ਆਪਣਾ ਜਿਹੜਾ ਸਹੀ ਆਨਸਰ ਹੋ ਜਾਵੇਗਾ ਮੌਸਮ, ਰੁੱਤਾਂ ਤੇ ਤਿਉਹਾਰਾਂ ਨਾਲ ਬਹੁਤੇ ਜਿਹੜੇ ਮੇਲੇ ਨੇ ਉਹ ਸੰਬੰਧਿਤ ਹਨ। ਤਾਂ ਧੰਨਵਾਦ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਟਾਪ ਕਰਦੇ ਹਾਂ। ਜੇਕਰ ਤੁਹਾਨੂੰ ਕੁਐਸਚਨ ਵਧੀਆ ਲੱਗੇ ਹੋਣ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਪੋਰਟ ਕਰੋ। ਆਪਾਂ ਇਸ ਤਰ੍ਹਾਂ ਦੇ ਕੁਐਸਚਨ ਅੱਗੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।